ਜੀ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਾਹੀ ਪਨੀਰ। ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ? ਦੋ ਲਾਲ ਮਿਰਚ ਸੁੱਕੀਆਂ ਨੇ, ਸੁੱਕੀਆਂ ਲੈ ਲਓ, ਜੇਕਰ ਤਾਜ਼ੀਆਂ ਨੇ ਉਹ ਲੈ ਲਓ, ਕੋਈ ਪ੍ਰੋਬਲਮ ਨਹੀਂ। ਦੋ ਜਾਂ ਤਿੰਨ ਤੁਸੀਂ ਟਮਾਟਰ ਲੈ ਸਕਦੇ ਹੋ, ਜਿੰਨਾ ਤੁਸੀਂ ਬਣਾਉਣਾ। ਤੇ ਦੋ ਤੋਂ ਤਿੰਨ ਪਿਆਜ਼ ਜਿਹੜੇ ਕਿ ਮੈਂ ਕੱਟ ਰੱਖੇ ਆ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਔਰ ਤੁਸੀਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹੋਗੇ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ। ਅਦਰਕ ਵੀ ਇਹਦੇ ਵਿੱਚ ਪੈ ਜਾਂਦਾ, ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਬਾਕੀ ਜੇਕਰ ਤੁਹਾਡੇ ਕੋਲ ਅਵੇਲੇਬਲ ਹੈਗਾ ਤਾਂ ਤੁਸੀਂ ਪਾ ਸਕਦੇ ਹੋਗੇ। ਤੇ ਬਾਕੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਗ੍ਰੈਂਡ ਕਰ ਲਾਂਗੇ, ਜਿੰਨਾ ਵੀ ਬਰੀਕ ਹੋ ਸਕੇ ਉਨਾ ਹੀ ਜ਼ਿਆਦਾ ਬਰੀਕ ਇਹਨਾਂ ਨੂੰ ਗ੍ਰੈਂਡ ਕਰਨਾ। ਗ੍ਰੈਂਡ ਕਰਕੇ ਫਿਰ ਤੁਹਾਨੂੰ ਅੱਗੇ ਦੱਸ ਦਿਆਂਗੇ। ਤਾਂ ਹਾਂਜੀ ਦੋਸਤੋ, ਆਪਾਂ ਨੇ ਜਿਹੜਾ ਸਮਾਨ ਹੈ ਰੈਡੀ ਕਰ ਲਿਆ। ਇਹ ਹੈਗਾ ਆਪਣਾ ਟਮਾਟਰ ਗ੍ਰੈਂਡ ਕੀਤਾ, ਇਹ ਪਿਆਜ਼ ਹੈ। ਇੱਧਰ ਆਪਾਂ ਨੂੰ ਦਹੀਂ ਥੋੜ੍ਹੀ ਜਿਹੀ, ਤੁਸੀਂ ਬਾਕੀ ਆਪਦੇ ਹਿਸਾਬ ਨਾਲ, ਪਰ ਥੋੜ੍ਹੀ ਜਿਹੀ ਪਾਉਣੀ ਚਾਹੀਦੀ ਹੈ। ਇੱਧਰ ਇਹ ਹੈਗੀ ਆਪਣੀ ਦੁੱਧ ਦੀ ਮਲਾਈ, ਜਿਹੜੀ ਕੱਚੇ ਦੁੱਧ ਦੇ ਉੱਪਰ ਮਲਾਈ ਆਉਂਦੀ ਹੈ। ਇੱਧਰ ਆਪਾਂ ਨੇ ਪਨੀਰ ਹੈ ਜਿਹੜਾ ਉਹ ਵੀ ਕੱਟ ਲਿਆ। ਹੁਣ ਆਪਾਂ ਕਰਦੇ ਹਾਂ ਜੀ ਸਟਾਰਟ। ਤਾਂ ਹਾਂਜੀ ਦੋਸਤੋ, ਆਪਾਂ ਇਹ ਵਾਲਾ ਪੈਨ ਲੈਤਾ, ਤੁਸੀਂ ਕੋਈ ਵੀ ਲੈ ਸਕਦੇ ਹੋਗੇ ਪਨੀਰ, ਸ਼ਾਹੀ ਪਨੀਰ ਬਣਾਉਣ ਲਈ। ਆਪਾਂ ਨੇ ਬਰਤਨ ਨੂੰ ਧੋ ਕੇ ਰੱਖਿਆ, ਇਹਨੂੰ ਸੁਕਾ ਲਾਂਗੇ। ਸੁਕਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਸੁਕਾ ਲਵਾਂਗੇ। ਇੱਕ ਚੀਜ਼ ਹੋਰ ਆਪਾਂ ਨੇ ਐਡ ਕਰਨੀ ਇਹਦੇ ਵਿੱਚ, ਜੀਰਾ। ਪੈਨ ਹੈ ਜਿਹੜਾ ਆਪਣਾ ਤਕਰੀਬਨ ਸੁੱਕੇ ਵਰਗਾ ਹੀ ਹੈ। ਤਾਂ ਇਹਦੇ ਵਿੱਚ ਆਪਾਂ ਜਿਹੜਾ 2 ਚਮਚ, 2 ਤੋਂ 2.5 ਚਮਚ ਜਿਹੜੀ ਦੇਸੀ ਘਿਓ ਦੇ ਪਾਉਣੇ ਆ। ਗੈਸ ਦਾ ਫਲੇਮ ਜਿਹੜਾ ਆਪਾਂ ਲੋ ਕਰ ਲਵਾਂਗੇ।
ਗੈਸ ਦਾ ਫਲੇਮ ਘੱਟ ਹੀ ਰੱਖਣਾ। ਹਾਂਜੀ, ਆਪਣਾ ਜਿਹੜਾ ਘਿਓ ਆ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਇੱਥੇ ਤੁਸੀਂ ਕੜੀ ਪੱਤਾ ਵਗੈਰਾ, ਜੋ ਕਾਲੀ ਮਿਰਚ ਵਗੈਰਾ ਪਾਉਣੀ ਹੈ, ਤੁਸੀਂ ਪਾ ਸਕਦੇ ਹੋ, ਪਰ ਮੇਰੇ ਕੋਲ ਇੱਥੇ ਅਵੇਲੇਬਲ ਨਹੀਂ ਸੀ, ਇਸ ਲਈ ਮੈਂ ਇਕੱਲਾ ਜੀਰਾ ਹੀ ਪਾਇਆ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨਿਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼, ਗ੍ਰਾਈਂਡ ਕੀਤਾ ਹੋਇਆ ਪਿਆਜ਼। ਗ੍ਰਾਈਂਡ ਕੀਤਾ ਹੋਇਆ ਪਿਆਜ਼। ਪਿਆਜ਼ ਤੋਂ ਤੁਸੀਂ ਜੇ ਪਾਉਣਾ ਚਾਹੁੰਦੇ ਹੋ ਕਾਜੂ ਵਗੈਰਾ ਆਪਣੀ ਗ੍ਰਾਈਂਡ ਕਰਕੇ ਪਾ ਸਕਦੇ ਹੋ ਇਹਦੇ ਵਿੱਚ। ਮੇਰੇ ਕੋਲ ਇੱਥੇ ਅਵੇਲੇਬਲ ਨਹੀਂ ਸੀਗੇ, ਇਸ ਲਈ ਮੈਂ ਨਹੀਂ ਪਾਉਂਗੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਆਪਾਂ ਕਿਸ ਚੀਜ਼ ਦੀ ਰੈਸਪੀ ਤਿਆਰ ਕਰੀਏ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਪਿਆਜ਼ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਬਸ ਪੱਕਣ ਦੇਣਾ ਇਹਨੂੰ ਕਿ ਚੰਗੀ ਤਰ੍ਹਾਂ ਇਹ ਪੱਕ ਜੇ। ਜੀਰਾ ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਤਕਰੀਬਨ ਇਹਦੇ ਵਿੱਚ ਸਾਰੀਆਂ ਚੀਜ਼ਾਂ ਗ੍ਰਾਈਂਡ ਕਰਕੇ ਹੀ ਪਾਉਂਦੇ ਆ।
ਜਿੰਨੇ ਵੱਡੇ ਹੋਣਗੇ ਉਹ ਵੀ ਦੇਖ ਲੈ ਕਿੱਡੇ ਕਿੱਡੇ ਕੀ ਉਹਨੇ ਕਟਾਈ ਨਹੀਂ ਹੁੰਦਾ ਡੜੇ ਦੇ ਇੱਕ ਹੋਰ ਇਹ ਤਾਂ ਐਡੇ ਐਡੇ ਚੀਜ਼ ਸਾਰੇ ਵਾਲੀ ਇਹ ਕੀ ਕੈਂਚੀ ਲਾਊਗਾ, ਇਹ ਤਾਂ ਵਾਧੂ ਦੇ ਪੈਸੇ ਨਹੀਂ ਲੱਗਦੇ।
ਪੈਸੇ ਤਾਂ ਕੈਂਚੀ ਲਾ ਕੇ ਨਾ ਲਾਵੇ, ਪੈਸੇ ਤਾਂ ਲੱਗਣਗੇ।
ਆ ਮੇਰੇ ਸਾਡੇ ਲੈ ਜੀ ਹਜੇ ਮੈਨੂੰ ਸਿੱਧੀ ਨਹੀਂ ਹੈਗਾ। ਇਹ ਤਾਂ ਵਾਧੂ ਵੱਧ ਜਿੰਨੇ ਮਹਿੰਗੇ ਹੋਣਗੇ ਉਹਨੇ ਫਿਰ ਵਧੀਆ ਹੁੰਦੇ ਨੇ।
ਇਹ ਉਹ ਕਰਦਾਗਾ।
ਇਹ ਤਾਂ 10 ਦਿਨਾਂ ਬਾਅਦ ਪੈਸੇ ਪਾਉਣ ਸ਼ੁਰੂ ਹੋ ਜਾਂਦੇ।
ਜੀ ਆਪਣਾ ਪਿਆਜ਼ ਦਾ ਥੋੜ੍ਹਾ ਜਿਹਾ ਕਲਰ ਹੈ ਜਿਹੜਾ ਚੇਂਜ ਹੋ ਗਿਆ। ਥੋੜ੍ਹਾ ਜਿਹਾ ਆਪਾਂ ਹੋਰ ਭੁੰਨਾਂਗੇ ਤਾਂ ਕਿ ਕੱਚਾ ਨਾ ਰਹਿ ਜਾਵੇ। ਬਿਲਕੁਲ ਵੱਡੇ ਰੈਸਟੋਰੈਂਟ ਵਰਗਾ ਟੇਸਟ ਹੈ ਜਿਹੜਾ ਇਹ ਸ਼ਾਹੀ ਪਨੀਰ ਦਾ ਆਵੇਗਾ। ਤੁਸੀਂ ਵੀ ਘਰ ਦੇ ਵਿੱਚ ਹੀ ਵਧੀਆ ਰੈਸਟੋਰੈਂਟ ਵਰਗਾ ਸ਼ਾਹੀ ਪਨੀਰ ਜਿਹੜਾ ਤਿਆਰ ਕਰ ਸਕਦੇ ਹੋ। ਆਪਣਾ ਪਿਆਜ਼ ਦਾ ਜਿਹੜਾ ਕਲਰ ਹੈ ਚੇਂਜ ਹੋ ਗਿਆ, ਥੋੜ੍ਹਾ ਜਿਹਾ ਡਾਰਕ ਬਰਾਊਨ ਆਪਾਂ ਨੇ ਨਹੀਂ ਕੀਤਾ, ਪਰ ਇਹ ਬਣ ਚੁੱਕਿਆ। ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਕੋਲ ਜੇ ਤੁਸੀਂ ਨੇ ਅਦਰਕ ਵਗੈਰਾ ਪਾਉਣਾ ਉਹ ਪਾ ਸਕਦੇ ਹੋ। ਹੁਣ ਆਪਾਂ ਗ੍ਰਾਈਂਡ ਕੀਤਾ ਹੋਇਆ ਟਮਾਟਰ ਔਰ ਰੈੱਡ ਮਿਰਚ, ਲਾਲ ਮਿਰਚ, ਇਹ ਦੋਨੋਂ ਚੀਜ਼ਾਂ ਨੂੰ ਪਾ ਦਾਂਗੇ। ਇਹਨਾਂ ਨੂੰ ਵੀ ਅੱਛੀ ਤਰ੍ਹਾਂ ਪਕਾ ਲਾਂਗੇ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ ਜਦੋਂ ਤੱਕ ਇਹਦਾ ਜਿਹੜਾ ਪਾਣੀ ਜਾਂ ਬਿਲਕੁਲ ਸੁੱਕ ਨਹੀਂ ਜਾਂਦਾ ਉਦੋਂ ਤੱਕ। ਲੋੜ ਅਨੁਸਾਰ ਟਮਾਟਰ ਪਾਉਣ ਤੋਂ ਬਾਅਦ ਇਹਦੇ ਵਿੱਚ ਨਮਕ ਪਾ ਲੈਣਾ। ਇਹ ਵਾਲਾ ਵਾਈਟ ਨਮਕ ਮੈਂ ਡਾਲ ਦਿੱਤਾ ਇਹਦੇ ਵਿੱਚ। ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਤੁਸੀਂ ਲਾਲ ਮਿਰਚ ਖਾਂਦੇ ਹੋ, ਉਨਾ ਕੁ ਇਹਦੇ ਵਿੱਚ ਲੂਣ ਪਾ ਲਿਓ। ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ ਵੀ ਤੁਸੀਂ ਪਾ ਸਕਦੇ ਹੋ।
ਹੁਣ ਇੱਥੇ ਆਪਾਂ ਇਹਨੂੰ 1 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ, ਜਿਹੜਾ ਇਹਦਾ ਟੈਕਸਚਰ ਆ ਚੰਗੀ ਤਰ੍ਹਾਂ ਨਿਕਲ ਆਵੇ ਇਸ ਤਰ੍ਹਾਂ। ਇਹ ਵੀ ਵਧੀਆ ਤਰੀਕੇ ਨਾਲ ਭੁੰਨਿਆ ਗਿਆ। ਹੁਣ ਇਸ ਵਿੱਚ ਆਪਾਂ ਥੋੜ੍ਹੀ ਜਿਹੀ ਦਹੀਂ ਐਡ ਕਰਾਂਗੇ। ਥੋੜ੍ਹੀ ਦਹੀਂ ਨੂੰ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਹੀ ਪਾਉਣਾ, ਜਿੰਨੀ ਕੁ ਬਾਕੀ ਜਿੰਨੀ ਕੁ ਤੁਸੀਂ ਆਪਣੀ ਸਬਜ਼ੀ ਬਣਾਉਂਦੇ ਹੋ ਉਨਾ ਕੁ ਪਾ ਸਕਦੇ ਹੋ। ਦਹੀਂ ਦੇ ਵਿੱਚ ਤੁਸੀਂ ਧਨੀਆ ਪਾਊਡਰ ਵੀ ਐਡ ਕਰ ਸਕਦੇ ਹੋ ਪਾਉਣ ਵੇਲੇ, ਫਿਰ ਉਹਦੇ ਨਾਲ ਦਹੀਂ ਹੈ ਜਿਹੜੀ ਫਟਦੀ ਨਹੀਂ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਦਹੀਂ ਨੂੰ। ਦਹੀਂ ਆਪਣੀ ਜਿਹੜੀ ਫਿਰ ਵੀ ਹੈ ਨਾ ਫਟੀ ਨਹੀਂ ਹੈਗੀ, ਬੇਸ਼ੱਕ ਆਪਾਂ ਧਨੀਆ ਪਾਊਡਰ ਨਹੀਂ ਵੀ ਪਾਇਆ ਤਾਂ ਵੀ ਜਿਹੜੀ ਦਹੀਂ ਆਪਣੀ ਬਿਲਕੁਲ ਵੀ ਨਹੀਂ ਫਟੀ। ਫਲੇਮ ਨੂੰ ਤੁਸੀਂ ਲੋ ਰੱਖਣਾ। ਹੁਣ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ,
ਬੰਦ ਕਰ ਦੇ।
ਜਿੰਨੀ ਕੁ ਕੁਆਂਟਿਟੀ ਦੇ ਵਿੱਚ ਤੁਹਾਨੂੰ ਲੋੜ ਆ ਉਨਾ ਕੁ ਤੁਸੀਂ ਲਾਲ ਮਿਰਚ ਪਾ ਲਿਓ। ਫਿਰ ਇਹਦੇ ਵਿੱਚ ਪਾਵਾਂਗੇ ਹਲਦੀ।
ਡੈਡੀ, ਮੈਂ ਦੋ ਪਾਸੇ।
ਇਸ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਦਾ ਫਲੇਮ ਹੈ ਜਿਹੜਾ ਉਹ ਲੋ ਹੀ ਰੱਖਣਾ। ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ ਵਧੀਆ। ਥੋੜ੍ਹੀ ਜਿਹੀ ਟਾਈਮ ਲਈ ਆਪਾਂ ਇਹਨੂੰ ਵੀ ਢੱਕ ਦਾਂਗੇ। ਜੇਕਰ ਤੁਹਾਨੂੰ ਇੱਦਾਂ ਲੱਗੇ ਤਾਂ ਤੁਸੀਂ ਇਹਨੂੰ ਮਾੜਾ ਮੋਟਾ ਗੈਸ ਦਾ ਫਲੇਮ ਵਧਾ ਵੀ ਸਕਦੇ ਹੋ, ਜ਼ਿਆਦਾ ਟਾਈਮ ਲੱਗ ਰਿਹਾ ਹੁੰਦਾ ਕਈ ਵਾਰ ਆਪਾਂ ਨੂੰ, ਤਾਂ ਇਹਦਾ ਫਲੇਮ ਹੈ ਜਿਹੜਾ ਤੁਸੀਂ ਤੇਜ਼ ਵੀ ਕਰ ਸਕਦੇ ਹੋਗੇ ਸੇਕ ਹੈ ਜਿਹੜਾ। ਇਹਦਾ ਟੈਕਸਚਰ ਜਿਹੜਾ ਪੂਰਾ ਨਿਕਲ ਆਇਆ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਇੱਥੇ ਮਲਾਈ ਐਡ ਕਰਾਂਗੇ। ਦੁੱਧ ਦੀ ਜਿਹੜੀ ਕਰੀਮ ਹੈ ਉਹ ਐਡ ਕਰਾਂਗੇ। ਇਹ ਵੀ ਤੁਸੀਂ ਲੈ ਸਕਦੇ ਹੋਗੇ ਅੱਧਾ ਕੱਪ। ਮੈਂ ਇੱਥੇ 200 ਗ੍ਰਾਮ ਦੇ ਹਿਸਾਬ ਨਾਲ ਜਿਹੜਾ ਪਨੀਰ ਦਾ ਬਣਾ ਰਹੀ ਹਾਂ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਪਕਾਉਣਾ ਆ, ਪੂਰਾ ਰਾੜਨਾ ਆ, ਜਾਣੀ ਕਿ ਇਹਨੂੰ ਹੁਣ ਆਪਾਂ ਨੇ ਮਤਲਬ ਮਚਾਉਣਾ ਵੀ ਨਹੀਂ ਹੈ ਕਿ ਚੰਗੀ ਤਰ੍ਹਾਂ ਇਹ ਵਧੀਆ ਰਿੱਝ ਕੇ ਬਣ ਜੇ, ਘਿਓ ਜਿਹਾ ਛੱਡ ਦੇਵੇ, ਇਸ ਤਰ੍ਹਾਂ ਇਹਨੂੰ ਪਕਾਉਣਾ। ਇਹਨੂੰ ਵੀ ਆਪਾਂ 1 ਮਿੰਟ ਲਈ ਢੱਕ ਦਾਂਗੇ ਇਸ ਤਰ੍ਹਾਂ, ਜਿੰਨਾ ਚਿਰ ਇਹਦਾ ਪੂਰਾ ਟੈਕਸਚਰ ਜਿਹੜਾ ਪਾਣੀ ਜਿਹਾ ਜਿਹੜਾ ਖਤਮ ਨਹੀਂ ਹੁੰਦਾ ਓਨਾ ਟਾਈਮ।
ਇੱਕ ਵਾਰ ਇਹਨੂੰ ਆਪਾਂ ਵਿੱਚ ਦੀ ਹਿਲਾ ਦਵਾਂਗੇ ਇਸ ਤਰ੍ਹਾਂ। ਇਹਦਾ ਦੇਖੋ ਕਲਰ ਵੀ ਜਿਹੜਾ ਚੇਂਜ ਹੋਣ ਲੱਗ ਗਿਆ ਥੋੜ੍ਹਾ ਥੋੜ੍ਹਾ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਹੋਰ ਪਕਾਵਾਂਗੇ। ਜਦੋਂ ਇਹ ਵਧੀਆ ਚੰਗੀ ਤਰ੍ਹਾਂ ਬਣ ਗਿਆ ਨਾ, ਇਹ ਘਿਓ ਛੱਡ ਜਾਂਦਾ ਹੈਗਾ। ਚਾਹੇ ਆਪਾਂ ਨੇ ਘਿਓ ਥੋੜ੍ਹਾ ਹੀ ਪਾਇਆ, ਪਰ ਫਿਰ ਵੀ ਇਹਦੇ ਵਿੱਚੋਂ ਘਿਓ ਜਿਹਾ ਜਿਹੜਾ ਨਿਕਲ ਆਊਗਾ। ਬਾਕੀ ਇੱਧਰ ਆਪਾਂ ਨੇ ਆਪਣਾ ਪਨੀਰ ਹੈ ਜਿਹੜਾ ਕੱਟ ਕੇ ਰੈਡੀ ਕੀਤਾ ਹੋਇਆ ਇਹਦੇ ਵਿੱਚ ਪਾਉਣ ਲਈ। ਥੋੜ੍ਹਾ ਥੋੜ੍ਹਾ ਇਹਦੇ ਵਿੱਚੋਂ ਦਾ ਘਿਓ ਜਿਹਾ ਨਿਕਲਣ ਲੱਗ ਗਿਆ, ਇਹਦਾ ਕਲਰ ਵੀ ਚੇਂਜ ਹੋਣ ਲੱਗ ਗਿਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾਵਾਂਗੇ।
ਦੇਖੋ ਜੀ, ਹੁਣ ਆਪਣਾ ਜਿਹੜਾ ਮਸਾਲਾ ਚੰਗੀ ਤਰ੍ਹਾਂ ਬਣ ਚੁੱਕਿਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਤਰੀ ਵਾਲਾ ਚਾਹੀਦਾ। ਜੇ ਤੁਸੀਂ ਪਾਣੀ ਨਹੀਂ ਪਾਉਣਾ ਤਾਂ ਇਕੱਲਾ ਦੁੱਧ ਵੀ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਦੁੱਧ ਵੀ ਐਡ ਕਰਨਾ, ਇਕੱਲਾ ਦੁੱਧ ਵੀ ਪਾ ਸਕਦੇ ਹੋ। ਜੇਕਰ ਘੱਟ ਹੈ ਤਾਂ ਥੋੜ੍ਹਾ ਜਿਹਾ ਪਾਣੀ ਵੀ ਨਾਲ ਪਾ ਸਕਦੇ ਹੋ। ਇਸ ਤਰੀਕੇ ਨਾਲ।
ਬਾਲਟੀ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ। ਫਲੇਮ ਥੋੜ੍ਹਾ ਨਾਰਮਲ ਹੀ ਰੱਖਾਂਗੇ ਇਹਦਾ, ਜ਼ਿਆਦਾ ਨਹੀਂ ਕਰਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਪਿਆਰਾ ਸੋਹਣਾ ਜਿਹਾ ਸ਼ਾਹੀ ਪਨੀਰ ਜਿਹੜਾ ਬਣ ਕੇ ਤਿਆਰ ਹੋਊਗਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ।
ਦੇਖੋ ਜੀ, ਆਪਣੀ ਜਿਹੜੀ ਤਰੀ ਹੈ ਨਾ, ਪੈਨ ਨੂੰ ਬਿਲਕੁਲ ਛੱਡ ਦਿੱਤਾ ਆ। ਇਸ ਤਰ੍ਹਾਂ ਪੈਨ ਤੋਂ ਨਾ ਆਪਣੇ ਆਪ ਹੀ ਹਟਦੀ ਜਾ ਰਹੀ ਹੈ। ਦੇਖੋ, ਬਿਲਕੁਲ ਵੀ ਨਾਲ ਨਹੀਂ ਲੱਗ ਰਹੀ ਹੈਗੀ। ਇਸ ਤਰ੍ਹਾਂ ਤੁਸੀਂ ਇਕੱਲਾ ਦੁੱਧ ਵੀ ਪਾ ਸਕਦੇ ਹੋ, ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਨਾਲ, ਇਹ ਤੁਹਾਡੀ ਆਪਣੀ ਚੋਇਸ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਕੇ ਨਾ ਫਿਰ ਇਹਦੇ ਵਿੱਚ ਪਨੀਰ ਟਿੱਕਾ ਆਪਣਾ ਜਿਹੜਾ ਪਨੀਰ ਦਾ ਜਿਹੜਾ ਹੈ ਨਾ ਤਿਆਰ ਹੈ ਬਸ। ਸ਼ਾਹੀ ਪਨੀਰ ਇਹਨੂੰ ਕਹਿੰਦੇ ਆ, ਇਹ ਹੁੰਦੀ ਹੈ ਸ਼ਾਹੀ, ਇਹਨੂੰ ਸ਼ਾਹੀ ਕਹਿੰਦੇ ਆ। ਇਹਦੇ ਵਿੱਚ ਪਨੀਰ ਪਾ ਦਾਂਗੇ ਤਾਂ ਸ਼ਾਹੀ ਪਨੀਰ ਹੋ ਚੁੱਕਾ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਇਹਦੇ ਵਿੱਚ ਤੁਸੀਂ ਸੁੱਕੀ ਮੇਥੀ ਵਗੈਰਾ ਵੀ ਪਾ ਸਕਦੇ ਹੋ। ਆਪਣਾ ਜਿਹੜਾ ਸ਼ਾਹੀ ਪਨੀਰ ਆ ਬਿਲਕੁਲ ਤਿਆਰ ਹੈ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਹੀ ਰੈਸਟੋਰੈਂਟ ਵਰਗਾ ਸ਼ਾਹੀ ਪਨੀਰ ਹੈ ਜਿਹੜਾ ਤਿਆਰ ਕਰ ਸਕਦੇ ਹੋ। ਥੋੜ੍ਹਾ ਜਿਹਾ ਇਹਨੂੰ ਆਪਾਂ ਪਕਾ ਲਵਾਂਗੇ। ਇਸ ਤਰ੍ਹਾਂ।
ਲਓ ਜੀ, ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। ਹੁਣ ਤੁਸੀਂ ਕਿਸੇ ਨੂੰ ਵੀ ਇਹਨੂੰ ਪਰੋਸ ਸਕਦੇ ਹੋ ਇਸ ਤਰ੍ਹਾਂ। ਠੀਕ ਹੈ ਜੀ, ਆਪਣਾ ਸ਼ਾਹੀ ਪਨੀਰ ਤਿਆਰ। ਓਕੇ ਜੀ, ਤੁਸੀਂ ਵੀ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਂਦੇ ਨੇ ਕਈ ਵਾਰ, ਤਾਂ ਇਸ ਤਰ੍ਹਾਂ ਘਰ ਦੇ ਵਿੱਚ ਸ਼ਾਹੀ ਪਨੀਰ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।